ਇੱਕ ਘਰ ਦੇ ਵਿੱਚ ਦੋ ਧੀਆਂ ਸੀ, ਇੱਕ ਪੁੱਤ ਸੀ। ਤੇ ਸਾਧ ਸੰਗਤ, ਜਿਹੜਾ ਪਿਓ ਸੀ, ਉਹ ਦਿਹਾੜੀ ਦਾ 500 ਰੁਪਈਆ ਕਮਾ ਕੇ ਲਿਆਇਆ ਤੇ 500 ਦਾ ਨਸ਼ਾ ਖਰੀਦ ਲਿਆਇਆ। ਤੇ ਜਿਹੜਾ ਪੁੱਤ ਸੀ, ਉਹਨੇ 1000 ਰੁਪਈਆ ਕਮਾਇਆ ਤੇ 1000 ਦੀ ਸ਼ਰਾਬ ਲੈ ਕੇ ਆ ਗਿਆ। ਤੇ ਸਾਧ ਸੰਗਤ, ਜਿਹੜੀ ਮਾਂ ਸੀ ਨਾ, ਉਹ ਕਿੱਥੇ ਖੜ੍ਹੀ? ਉਹ 2 ਰੁਪਈਏ ਕਿਲੋ ਆਟੇ ਵਾਲੀ ਲਾਈਨ 'ਚ ਖੜ੍ਹੀ ਆਟਾ ਲੈਣ ਵਾਸਤੇ। ਕਿਉਂ? ਕਿਉਂਕਿ ਉਹਨੂੰ ਪਤਾ ਸੀ ਕਿ ਨਾ ਤਾਂ ਮੇਰਾ ਪੁੱਤ ਬਣਿਆ ਤੇ ਨਾ ਮੇਰਾ ਘਰ ਵਾਲਾ ਬਣਿਆ, ਤੇ ਇਹ ਜਿਹੜੀਆਂ ਮੇਰੇ ਘਰ ਦੋ ਧੀਆਂ ਨੇ ਰੱਬ ਨੇ ਦਿੱਤੀਆਂ, ਉਹ ਇਹਨਾਂ ਦਾ ਤਾਂ ਪੇਟ ਮੈਂ ਪਾਲਣਾ ਹੀ ਹੈ ਨਾ। ਉਹ ਮਾਂ 2 ਰੁਪਈਏ ਕਿਲੋ ਵਾਲੇ ਆਟੇ ਦੀ ਲਾਈਨ 'ਚ ਲੱਗੀ। ਸਾਧ ਸੰਗਤ, ਐਦਾਂ ਨਾ ਕਰਿਆ ਕਰੋ, ਮਾਵਾਂ ਦੀ, ਧੀਆਂ ਦੀ ਕਦਰ ਕਰਿਆ ਕਰੋ। ਜਿਨ੍ਹਾਂ ਦੇ ਘਰ ਵਿੱਚ ਧੀਆਂ ਨੇ, ਉਹ ਨਸ਼ੇ ਨਾ ਕਰਿਆ ਕਰੋ, ਸ਼ਰਾਬ ਨਾ ਪੀਆ ਕਰੋ, ਮਾੜੀ ਸੰਗਤ ਵਿੱਚ ਨਾ ਜਾਇਆ ਕਰੋ। ਆਪਣੀ ਘਰਵਾਲੀ ਦਾ ਧਿਆਨ ਰੱਖਿਆ ਕਰੋ, ਬੱਚਿਆਂ ਦਾ ਧਿਆਨ ਰੱਖਿਆ ਕਰੋ, ਧੀਆਂ ਦਾ ਧਿਆਨ ਰੱਖਿਆ ਕਰੋ। ਸੱਚ ਗੱਲ ਸੱਚੀ ਹੈ, ਪਰ ਲੱਗਣੀ ਤੁਹਾਨੂੰ ਕੌੜੀ ਹੈ ਸਾਧ ਸੰਗਤ। ਇਹ ਹੈ ਸੱਚ ਅੱਜ ਕੱਲ੍ਹ ਜੋ ਚੱਲਦਾ ਪਿਆ।